ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੇਰੀ ਸੋਚ ਤੇ
ਜੈ ਭਾਰਤ, ਜੈ ਭਾਰਤ। ਪਹਿਰਾ ਦਿਆਂਗੇ ਠੋਕ ਕੇ,
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਂ ਬੂਟਾ ਰਾਮ ਸ਼ਤਰਾਣਾ, ਜ਼ਿਲ੍ਹਾ ਪ੍ਰਧਾਨ ਐਸਸੀਬੀਸੀ ਕਰਮਚਾਰੀ ਫੈਡਰੇਸ਼ਨ, ਬਿਆਨ ਕਰਦਾ ਹਾਂ ਕਿ ਬਾਬਾ ਸਾਹਿਬ ਦੀ ਇੱਕ ਸੌ ਤੇਤੀਵੀਂ ਜਿਹੜੀ ਜਨਮ ਸ਼ਤਾਬਦੀ ਹੈ, ਉਹ ਸਟੇਟ ਲੈਵਲ 'ਤੇ ਫਤਿਹਗੜ੍ਹ ਸਾਹਿਬ ਵਿਖੇ ਮਨਾਈ ਜਾ ਰਹੀ ਹੈ। ਅਤੇ ਕਿਉਂਕਿ ਪਹਿਲਾਂ ਚੌਦਾਂ ਜਿਹੜੀ ਅਪ੍ਰੈਲ ਨੂੰ ਬਾਬਾ ਸਾਹਿਬ ਦਾ ਜਨਮ ਦਿਨ ਹੁੰਦਾ ਹੈ, ਉਸ ਟਾਈਮ ਇਲੈਕਸ਼ਨ ਦਾ ਦੌਰ ਸੀਗਾ ਅਤੇ ਸਾਰੇ ਅਫਸਰ ਸਾਹਿਬਾਨ ਅਤੇ ਸਾਰੇ ਮੁਲਾਜ਼ੀ ਮੁਲਾਜ਼ਮਾਂ ਦੀਆਂ ਡਿਊਟੀਆਂ ਹੋਣ ਕਰਕੇ ਉਹ ਅਸੀਂ ਉੱਥੋਂ ਉਸ ਟਾਈਮ ਪੋਸਟਪੋਨ ਕਰਕੇ ਜੂਨ ਦੇ ਵਿੱਚ ਜਿਹੜਾ ਉਹ ਪ੍ਰੋਗਰਾਮ ਫਿਕਸ ਕੀਤਾ ਸੀਗਾ। ਲੇਕਿਨ ਜੂਨ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਸੀਗੀ, ਕਿਉਂਕਿ ਕਾਫੀ ਬਾਰਿਸ਼ ਵੀ ਨਹੀਂ ਹੋਈ ਉਸ ਟਾਈਮ ਕੋਈ ਵੀ ਕਿਤੇ ਵੀ, ਅਤੇ ਇਸ ਕਰਕੇ ਉਸ ਨੂੰ ਅੱਗੇ ਵਧਾ ਕੇ ਅਤੇ ਵੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹਦਾ ਪ੍ਰੋਗਰਾਮ ਜਿਹੜਾ ਫਿਕਸ ਕੀਤਾ ਗਿਆ। ਅਤੇ ਉਸ ਦੇ ਸੰਬੰਧ ਵਿੱਚ ਅਸੀਂ ਜ਼ਿਲ੍ਹੇ ਪਟਿਆਲੇ ਵੱਲੋਂ ਸਾਰੇ ਸਾਥੀ ਇਕੱਠੇ ਹੋਏ ਨੇ ਅਤੇ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਹੁਣ ਫਤਿਹਗੜ੍ਹ ਸਾਹਿਬ ਨੂੰ ਉੱਥੋਂ ਰਵਾਨਾ ਹੋ ਰਹੇ ਹਾਂ। ਅਤੇ ਇਸੇ ਤਰ੍ਹਾਂ ਹੀ ਪਰਮਾਤਮਾ ਬਾਬਾ ਸਾਹਿਬ ਦੀ ਕਿਰਪਾ ਬਣੀ ਰਹੇ, ਕਿਉਂਕਿ ਉਹਨਾਂ ਦਾ ਮੁਤਾਬਕ ਹੀ ਅੱਜ ਅਸੀਂ ਜਿਹੜਾ ਇੱਥੇ ਆਪਣੇ ਨੌਕਰੀਆਂ ਦੇ ਪ੍ਰਤੀ, ਆਪਣੇ ਹੱਕਾਂ ਪ੍ਰਤੀ ਜਿਹੜੇ ਜਾਗਰਤ ਹੋਏ ਹਾਂ, ਅਸੀਂ ਚੰਗੀਆਂ ਚੰਗੀਆਂ ਸੀਟਾਂ 'ਤੇ ਬੈਠੇ ਹਾਂ, ਇਹ ਸਭ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਹੀ ਹੈਗਾ। ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰਾਂਗਾ ਵੀ ਜਿਹੜਾ ਜਿਹੜਾ ਵੀ ਕੋਈ ਬਾਬਾ ਸਾਹਿਬ ਦੇ ਦਿੱਤੇ ਹੋਏ ਸਰਟੀ ਦੇ ਸਰਟੀਫਿਕੇਟ ਦੇ ਮੁਤਾਬਕ ਕੋਈ ਬੈਨੀਫਿਟ ਲੈ ਰਿਹਾ ਹੈ, ਤਾਂ ਉਹਨਾਂ ਨੂੰ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਹੈ, ਇਹਦੇ ਇਹਦੇ ਪ੍ਰਤੀ ਜਾਗਰਤ ਜਿਹੜਾ ਹੋਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਵੀ ਆਪਣੇ ਤਾਂ ਹੀ ਆਪਣੇ ਜਿਹੜੀ ਹੱਕਾਂ ਦੀ ਰਾਖੀ ਕਰ ਪਾਵਾਂਗੇ। ਨਹੀਂ ਤਾਂ ਫਿਊਚਰ ਦੇ ਵਿੱਚ ਸਰਕਾਰਾਂ ਦਾ ਆਪਾਂ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਸੰਵਿਧਾਨ ਸੰਵਿਧਾਨ ਨੂੰ ਚੇਂਜ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਾਂ ਕਾਨੂੰਨ ਬਦਲੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਦੁਬਾਰਾ ਅਪੀਲ ਕਰਦਾ ਹਾਂ ਕਿ ਸਾਰੇ ਇਕੱਠੇ ਹੋ ਕੇ ਬਾਬਾ ਸਾਹਿਬ ਦੇ ਜਿਹੜਾ ਨਾਅਰਾ ਹੈਗਾ, ਪੜ੍ਹੋ ਜੁੜੋ ਸੰਘਰਸ਼ ਕਰੋ ਨੂੰ ਉਹਨੂੰ ਮਜ਼ਬੂਤ ਕਰੀਏ ਅਤੇ ਇਸ ਤਰ੍ਹਾਂ ਬਾਬਾ ਸਾਹਿਬ ਨੂੰ ਜਿਹੜੀ ਸੱਚੀ ਜਿਹੜੀ ਸ਼ਰਧਾ ਹੈਗੀ ਹੈ ਉਹ ਅਰਪਣ ਕਰ ਸਕੀਏ। ਜੈ ਭੀਮ, ਜੈ ਭੀਮ, ਧੰਨਵਾਦ।
ਜੈ ਭਾਰਤ, ਜੈ ਭਾਰਤ।